ਨੂੰ ਵੇ ਮੈਂ ਕਿੱਥੇ ਨਾ ਜਾਣ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ। ਟੁੱਟੀ ਮੰਜੀ ਬਾਣ ਪੁਰਾਣਾ, ਟੁੱਟੀ ਮੰਜੀ ਬਾਣ ਪੁਰਾਣਾ, ਵਿੱਚ ਦੀ ਦੀਂਹਦੇ ਤਾਰੇ, ਨੌਕਰ ਨਾ ਜਾਈਂ ਵੇ, ਨੌਕਰ ਜਾਣ ਕੁਆਰੇ, ਨੌਕਰ ਜਾਣ ਕੁਆਰੇ, ਨੌਕਰ ਨਾ ਜਾਈਂ ਵੇ,
ਨੌਕਰ ਨਾ ਜਾਈਂ ਵੇ, ਨੌਕਰ ਜਾਣ ਕੁਆਰੇ, ਨੌਕਰ ਨਾ ਜਾਈਂ ਵੇ।
ਤੇਰਾ ਚਿੱਟਾ ਕੁੜਤਾ ਤੇਰਾ ਮੁੰਡਿਆ, ਚਿੱਟਾ ਕੁੜਤਾ ਤੇਰਾ ਮੁੰਡਿਆ, ਕਿਸ ਦਰਜੀ ਨੇ ਸੀਤਾ ਵੇ? ਗੀਚੇ ਕੋਲੇ ਰੱਖੀਆਂ ਕਲੀਆਂ, ਗੀਚੇ ਕੋਲੇ ਰੱਖੀਆਂ ਕਲੀਆਂ, ਗਲਮੇ ਕੋਲੇ ਫੀਤਾ, ਵੇ ਸੋਹਣਾ ਤੂੰ ਲੱਗਦਾ, ਕਿਉਂ ਨੰਗੇ ਚੁੱਪ ਕੀਤਾ? ਵੇ ਸੋਹਣਾ ਤੂੰ ਲੱਗਦਾ, ਕਿਉਂ ਨੰਗੇ ਚੁੱਪ ਕੀਤਾ? ਕਿਉਂ ਨੰਗੇ
ਪੈਰਾਂ ਚੱਪਲਾਂ ਨਿਕਲ ਜਾਂਦੀਆਂ ਨੇ। ਆ ਮੇਰੇ ਦਾ ਤਾਂ ਲਾਓ ਜਗ੍ਹਾ।
ਇਧਰਲੇ ਖੇਤ ਵਿੱਚ ਸਰ੍ਹੋਂ ਤੋਰੀਆਂ, ਪਰਲੇ ਖੇਤ ਵਿੱਚ ਬੰਦੇ, ਮੈਂ ਨੱਚਾਂ ਹਾਣੀ ਖੇਤਾਂ ਦੇ ਬੰਨੇ, ਮੈਂ ਨੱਚਾਂ ਹਾਣੀ ਖੇਤਾਂ ਦੇ ਬੰਨੇ।
ਕੁੜੀਆਂ ਦੇ ਤਾਂ ਚਾਰ ਚਾਰ
ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ। ਮੇਰਾ ਕਾਲ ਰੁੱਗ ਪਰ ਸਾਰਾ ਕੁਛ ਨਹੀਂ ਹੁੰਦਾ।
ਦੇ ਤੈਨੂੰ ਵੀਰ ਨਾ ਉਡੀਕਾਂ ਵੇ ਘਰ ਸਹੁਰਿਆਂ ਦੇ, ਤੈਨੂੰ ਵੀਰ ਨਾ ਉਡੀਕਾਂ ਵੇ ਘਰ ਸਹੁਰਿਆਂ ਦੇ।
ਵੀਡੀਓ ਬਣਦੀ ਆ ਤਾਂ ਲੱਗ।
ਫੁੱਲ ਪਿਆ ਥੋੜਾ ਅੱਜ ਮਨ ਦੋ ਆ ਇਹਨੂੰ ਅਰਸ਼ ਨੂੰ ਫੜਾ ਦੇ।
ਬੋਲੋ ਵੀਰੋ ਵੇ
ਆ ਜਾਓ ਹੁਣ ਹੋਰ ਦੂਜੀ ਬੋਲੀ ਤੇ।
ਕੱਪੜੇ ਧੋਂਦੀਆਂ ਹੱਥੇ ਵੱਟਾ ਜੋੜ ਕੇ, ਹੁਣ ਕਿਉਂ ਮਾਏ ਰੋਨੀ ਏ ਧੀਆਂ ਨੂੰ ਸਹੁਰੇ
ਤੋਰ ਕੇ, ਹੁਣ ਕਿਉਂ ਮਾਏ ਰੋਨੀ ਆ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀ ਆ ਧੀਆਂ।
ਕੀ ਆ? ਕਿਆ?
ਨੇੜੇ ਭੇਜੀ ਮਾਏ ਸੋਹਣੇ ਵੀਰ ਨੂੰ। ਸੱਤ ਮਾਈਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਬਈ ਵੱਖਰੇ ਹੋ ਕੇ ਮਰਜ਼ੀ ਕਰਨੀ, ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲ ਆਉਣਾ, ਵੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲ ਆਉਣਾ।
ਆਓ ਡਿੱਗ ਪਏ।
ਤੁਸੀਂ ਕੋਈ ਖੜ ਕੇ ਲਾਉਣ ਵਾਲੀ ਲਾ ਲਓ, ਜਿਹਨੇ ਖੜ ਕੇ ਬੋਲੀ।
ਮੰਮੀ ਨੇ ਲਾ ਲਓ।
ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਧਰਤ ਹਿਲਾਉਣਗੀਆਂ, ਅੱਜ ਗਿੱਧੇ ਵਿੱਚ ਸ਼ਾਵਾ, ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ,
ਅਸੀਂ ਗਿੱਧੇ ਵਿੱਚ ਹੋ, ਅਸੀਂ ਗਿੱਧੇ ਵਿੱਚ ਭੜਥੂ ਪਾਉਣਾ।
ਪੁੱਤ ਵੀਰ ਦਾ
ਭਤੀਜਾ ਮੇਰਾ ਨਿਉ ਜੜ ਮਾਂ ਟੇਕਦੇ, ਭੂਆ ਭਤੀਜਾ ਮੇਰਾ ਭੂਆ ਕਹਿ ਕੇ ਮੱਥਾ ਟੇਕਦਾ।
ਵੀਰ ਦਾ
ਪੁੱਤ ਨਿਉ ਜੜ ਮਾਪਿਆਂ ਦੀ, ਪੁੱਤ ਵੀਰ ਦਾ ਭਤੀਜਾ ਮੇਰਾ ਨਿਉ ਜੜ ਮਾਪਿਆਂ ਦੀ। ਕੇ ਦੋਨੋਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦੁਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ ਨੀ ਪੇਕੇ ਦੋਨੋਂ। ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ।
ਤੇਰਾ ਮੇਰਾ ਪਿਆਰ ਸਹੇਲੀਏ ਬੰਦ ਡੱਬੇ ਵਿੱਚ ਰੱਖਣਾ, ਬਈ ਜਿਹੜਾ ਆਪਣੇ ਪਿਆਰ ਨੂੰ ਤੋੜੂ, ਜਿਹੜਾ ਆਪਣੇ ਪਿਆਰ ਨੂੰ ਤੋੜੂ, ਜਾ ਸਰਕਾਰੇ ਦੱਸਣਾ ਨੀ ਆਪਾਂ ਦੋਨਾਂ ਨੇ,
ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਦੋਨਾਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਦੋਨਾਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਦੋਨਾਂ। ਪਾਵੇਂਗੀ ਭੈਣ ਬੋਲੀ? ਲੈ ਤੇਰੇ ਲਾ ਦਾਂਗੇ।
ਮੈਨੂੰ ਬੋਲੀ ਨਹੀਂ ਆਉਂਦੀ। ਖਾ ਲਾ ਕੋਈ। ਬੋਲੀ ਨਹੀਂ ਆਉਂਦੀ। ਲੱਖੀ ਲੈ ਕੁੜੀ ਨੀ ਨੱਚਦੀ।
ਮੇਰੇ ਤੇ ਸੱਤ ਪਾਓ, ਮੈਨੂੰ ਖਿੱਚ ਕੇ ਲੈ ਕੇ ਆ।
ਸਾਰੀਆਂ ਇੱਧਰ ਆ ਜਾਓ। ਪਾਓ ਬੋਲੀਆਂ।
ਇਕੱਠੀਆਂ ਕਰੇ ਭਾਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ ਭਾਦੋਂ ਚੰਦਰੀ ਵਿਛੋੜੇ ਪਾਵੇ।
Gidha ਦੱਬ ਕੇ ਪਾਓ, ਜਿਹੜਾ ਪਤਾ ਲੱਗੇ ਵੀ Gidha ਪੈਂਦਾ ਹੈ, ਫੇਰ ਸੋਹਣਾ ਲੱਗਦਾ ਹੈਗਾ। ਬੋਲੀ ਵੀ ਦੱਬ ਕੇ ਬੋਲਿਆ ਕਰੋ। ਸਾਲ ਬਾਅਦ ਆਉਣਾ ਦੁਬਾਰੇ, ਜੇ ਅੱਜ ਇੱਕ ਵਾਰ ਜ਼ੋਰ ਲੱਗ ਜੂ ਫਿਰ ਕੀ ਹੋ ਜੂ?
ਆਹੋ। ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਛੂੰ ਛਾਂ ਕਰਕੇ ਉਡਾ ਦਿੰਨੀ ਆ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੀ ਆ, ਗਿੱਧੇ ਵਿੱਚ ਨੱਚਣਾ ਸਿਖਾ ਦਿੰਨੀ ਆ। ਪਰਮਜੀਤ ਕਿੱਥੇ ਹੈਗੀ?
ਪਰਮਜੀਤ ਆ ਜਾ ਹੁਣ। ਹੈਲੋ ਪ੍ਰਦੀਪ ਮਾਨ, ਤੂੰ ਵੀ ਆ ਜਾ। ਮਾਮਾ ਧੀਆਂ ਨੱਚੀਏ ਆ ਨੀ ਸਨੱਖੀਏ।
ਖੁੱਲਾ ਕਰ ਲੋ, ਖੁੱਲਾ ਖੁੱਲਾ ਕਰ ਲੋ, ਸੋਹਣੀ ਵੀਡੀਓ ਬਣੂਗੀ ਫਿਰ ਆਪਣੀ ਸਾਰੀਆਂ ਦੀ। ਨੱਚਦੇ ਆ ਇੱਕ ਮਿੰਟ। ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਟੋਕਰੀ ਲੈ ਦੇ ਕੰਨ ਚਾਂਦੀ, ਵੇ ਮੈਂ ਧੀ ਵੱਡੀਆਂ ਸਰਪੰਚਾਂ ਦੀ, ਵੇ ਮੈਂ ਧੀ ਵੱਡੀਆਂ ਸਰਪੰਚਾਂ ਦੀ।
ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਟੋਕਰੀ ਲੈ ਦੇ ਤਾਰਾਂ ਦੀ,
ਵੇ ਮੈਂ ਧੀ ਵੱਡੀਆਂ ਸਰਦਾਰਾਂ ਧੀ ਵੱਡੀਆਂ ਸਰਦਾਰਾਂ ਦੀ, ਜੇ ਮੈਂ ਧੀ ਵੱਡੀਆਂ ਸਰਦਾਰਾਂ।
ਦੀ, ਵੇ ਮੈਂ
ਬਣ ਜਾਵਾਂ ਨੀ ਤੇਰੇ ਨਾਲ ਜੇ ਲੱਗ ਜਾ, ਪੀਕ ਨਾ ਪਾਵਾਂ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ ਨੇਕੀ ਦਾ, ਭਰ ਕੇ ਜਹਾਜ਼
ਤੇਰੀ ਚਲਾਵਾਂ ਤੇਰੀ ਨੇਕੀ ਦਾ,
ਨਾ ਖਾਵਾਂ ਨੀ ਤੇਰੀ ਨੇਕੀ ਦੀ।
ਮੈਂ ਮੁਕਰੀ ਨਾ।
ਭਾਈ ਮੈਕ ਚ ਪਾ ਲਿਆ ਕਰੋ, ਫਿਰ ਬੋਲੀ ਸਮਝ ਘੱਟ ਆਉਂਦੀ ਏਦਾਂ।
ਖਾਣ ਦਾ ਪਹਾੜਾ ਨੀ ਆ ਫੜ ਪੇਕਿਆਂ ਦਾ, ਚੱਕਿਆ ਕਰੋ।
ਜਾਣ ਦਾ ਪਾੜਾ ਨੀ ਆ ਫੜ ਪੇਕਿਆਂ ਦਾ, ਆਉਣ ਜਾਣ ਦਾ ਪਾੜਾ ਨੀ ਆ ਫੜ ਪੇਕਿਆਂ ਦਾ, ਆਉਣ ਜਾਣ ਦਾ ਪਾੜਾ ਨੀ ਆ ਫੜ। ਨਾ gidha ਪਾਉਣੀ ਓ, ਨਾ ਬੋਲੀ ਬੋਲਦੀ ਓ। ਪਾਓ।
ਸੁੰਨੀ ਚਾਚੀਏ ਸੁੰਨੀ ਤਾਈਏ ਸੁਣ ਵੱਡੀਏ ਭਰਜਾਈਏ, ਨੀ ਦਾਲ ਉਬਲ ਕੇ ਚੁੱਲ੍ਹੇ 'ਚ ਪੈ ਗਈ, ਦਾਲ ਉਬਲ ਕੇ ਚੁੱਲ੍ਹੇ 'ਚ ਪੈ ਗਈ, ਰੋਟੀ ਕਾਸ ਨਾਲ ਖਾਈਏ ਜੇ ਸੱਸ ਮਾਂ ਵਾਂਝੇ, ਪੇਕੇ
ਖੁੱਲਾ ਕਰ ਲਓ, ਪਿੱਛੇ ਬਹੁਤ ਥਾਂ ਹੈ, ਖੁੱਲਾ ਕਰ ਲਓ। ਕਾਸ ਨੂੰ ਜਾਈਏ ਜੇ ਸੱਸ ਮਾਂ ਬਣ ਜੇ, ਨੂੰ ਜਾਈਏ ਜੇ ਸੱਸ ਮਾਂ ਬਣ ਜੇ, ਪੇਕੇ ਜਾਸ।
ਪੇਕੇ ਕਾਸ
ਤੇਰੀ ਮਾਂ ਮੇਰੇ ਨਾਲ ਲੜਦੀ, ਮੈਂ ਵੀ ਕੰਮ ਬਥੇਰਾ ਕਰਦੀ। ਤੇਰੀ ਮਾਂ ਮੇਰੇ ਨਾਲ ਲੜਦੀ, ਮੈਂ ਵੀ ਕੰਮ ਬਥੇਰਾ ਕਰਦੀ। ਤੈਨੂੰ ਦੱਸੂਗੀ ਕੱਲੇ ਨੂੰ।
ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀਆ
ਤੇਰੇ ਨਾਲ ਬੰਬੇ। ਇੱਕ ਖੰਡ ਦੀ ਪੂੜੀ, ਇੱਕ ਚਾਹ ਦੀ ਪੂੜੀ, ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ। ਆਪਾਂ
ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ, ਆਪਾਂ ਦੋਵੇਂ।
ਨਾ
ਨੀ ਮੈਂ ਸਾਬਣ ਦੀ ਟਿੱਕੀ, ਨੀ ਮੈਂ ਹਾਰੇ ਦੀ ਮਿੱਟੀ, ਕਾਲੇ ਰੀਠੜੇ ਨੂੰ ਵਿਆਹੀ। ਨੀ ਮੈਂ ਸਾਬਣ ਦੀ ਟਿੱਕੀ, ਕਾਲੇ ਰੀਠੜੇ ਨੂੰ ਵਿਆਹੀ। ਨੀ ਮੈਂ ਸਾਬਣ ਦੀ ਟਿੱਕੀ, ਕਾਲੇ ਰੀਠੜੇ ਨੂੰ ਵਿਆਹੀ। ਸਾਬਣ ਦੀ ਟਿੱਕੀ। ਬੋਲਿਆ ਕਰੋ ਅੜੀਓ।
ਨਾ ਧੋ ਕੇ ਨੀ ਮੈਂ ਦਰਜੀ ਦੇ ਚੱਲੀਆਂ, ਨਾ ਧੋ ਕੇ।
ਪਾਓ ਪੁੱਤ, ਪਾਓ ਪਾਓ। ਲੈ ਹੋਰ ਇਹ ਤਾਂ gidha ਖਰਾਬ ਹੁੰਦਾ ਤਾਂ।
ਨਾ ਧੋ ਕੇ ਨੀ ਮੈਂ ਦਰਜੀ ਦੇ ਚੱਲੀਆਂ, ਨਾ ਧੋ ਕੇ ਨੀ ਮੈਂ ਦਰਜੀ ਦੇ ਚੱਲੀਆਂ। ਦਰਜੀ ਦੀ ਡਿੱਗ ਗਈ ਕੰਧ ਵੇ ਦਰਜੀਆ, ਇੱਥੋਂ ਕੁੜਤੀ ਤੰਗ ਵੇ
ਬੇਦਰਜੀਆ, ਐਥੋਂ ਕੁੜਤੀ ਤੰਗ ਬੇਦਰਜੀਆ, ਐਥੋਂ ਕੁੜਤੀ ਤੰਗ ਬੇਦਰਜੀਆ, ਐਥੋਂ ਕੁੜਤੀ।
ਨਾ
ਇੱਕ ਹਰੀ ਬੈਂਗਣੀ, ਇੱਕ ਚਿੱਟੀ ਬੈਂਗਣੀ, ਸੋਡਾ ਮਾਂ ਪੁੱਤਾਂ
ਪੁੱਤਾਂ ਦਾ ਏਕਾ ਬੇ ਮੈਂ ਕੱਲੀ ਦੈਂਗੜੀ, ਮਾਂ ਪੁੱਤਾਂ ਦਾ ਏਕਾ ਬੇ ਮੈਂ ਕੱਲੀ ਦੈਂਗੜੀ।
ਮੈਨੂੰ ਦੇ ਦਲੇਰੀ ਵੇ, ਮੈਂ ਤਾਂ ਕਲੀ ਬਥੇਰੀ ਵੇ। ਮੈਨੂੰ ਦੇ ਦਲੇਰੀ ਵੇ, ਮੈਂ ਤਾਂ ਕਲੀ ਬਥੇਰੀ ਵੇ। ਮੈਨੂੰ ਦੇ ਦਲੇਰੀ ਵੇ, ਮੈਂ ਤਾਂ ਕਲੀ ਬਥੇਰੀ ਵੇ। ਸਾਉਣ ਵੀਰ ਇਕੱਠੀਆਂ ਕਰ।
ਸੱਸ ਮੇਰੀ ਨੇ ਅੱਡ ਕਰ ਦਿੱਤਾ, ਸੱਸ ਮੇਰੀ ਨੇ ਅੱਡ ਕੇ ਅੱਧਾ ਬਨੇਰਾ ਵੇ ਕਿਉਂ ਡੁੱਲਿਆ ਫਿਰੇ, ਵੇਖ ਹੌਸਲਾ ਮੇਰਾ ਵੇ ਕਿਉਂ
ਖੁੱਲਾ ਕਰ ਲੋ। ਡੁੱਲਿਆ ਫਿਰੇ, ਵੇਖ ਹੌਸਲਾ ਮੇਰਾ ਵੇ ਕਿਉਂ ਡੁੱਲਿਆ ਫਿਰੇ, ਵੇਖ ਹੌਸਲਾ ਮੇਰਾ ਵੇ ਕਿਉਂ ਡੁੱਲਿਆ। ਕੋਈ ਇੱਕ ਲੱਡੂਆ, ਕੋਈ ਦੋ ਲੱਡੂਆ, ਕੋਈ ਲੱਡੂਆਂ ਦੀ ਝੋਲੀ ਭਰ ਗਿਆ। ਕੋਈ ਇੱਕ ਲੱਡੂਆ, ਕੋਈ ਦੋ ਲੱਡੂਆ, ਕੋਈ ਲੱਡੂਆਂ ਦੀ ਝੋਲੀ ਭਰ ਗਿਆ। ਮੈਂ ਨਾ ਅੰਗਰੇਜ਼ੀ ਜਾਣਦੀ, ਮੁੰਡਾ ਹੈਲੋ ਹੈਲੋ ਕਰ ਗਿਆ। ਮੈਂ ਨਾ ਅੰਗਰੇਜ਼ੀ ਜਾਣਦੀ, ਮੁੰਡਾ ਹੈਲੋ ਹੈਲੋ ਕਰ ਗਿਆ।
ਊਠ ਲੱਦੇ ਨੇ ਕਲਕੱਤੇ ਨੂੰ, ਊਠਾਂ ਵਾਲੇ ਊਠ ਲੱਦੇ ਨੇ ਕਲਕੱਤੇ ਨੂੰ। ਮੈਂ ਨੀ ਬਾਪੂ ਜਾਣਾ, ਪੈਸੇ ਦਿੰਦਾ ਨੀ ਵੰਗਾਂ ਨੂੰ। ਮੈਂ ਨੀ ਬਾਪੂ ਜਾਣਾ, ਪੈਸੇ ਦਿੰਦਾ ਨੀ।
ਨਾ ਧੋ ਕੇ ਨੀ ਮੈਂ ਦਰਜੀ ਦੇ ਚੱਲੀਆਂ, ਨਾ ਧੋ ਕੇ ਨੀ ਮੈਂ ਦਰਜੀ ਦੇ ਚੱਲੀਆਂ।
ਖੁੱਲਾ ਨੀ ਕਰਦੀਆਂ।
ਦਰਜੀ ਦੀ ਡਿੱਗ ਗਈ ਇੱਟ ਵੇ ਦਰਜੀਆ, ਇੱਥੋਂ ਕੁੜਤੀ ਫਿੱਟ ਵੇ ਦਰਜੀਆ, ਇੱਥੋਂ
ਕੁੜਤੀ ਫਿੱਟ ਵੇ ਦਰਜੀਆ, ਐਥੋਂ ਕੁੜਤੀ ਫਿੱਟ ਵੇ ਦਰਜੀਆ।
ਕਿੱਕਰਾਂ ਵੀ ਲੰਘ ਆਈ, ਬੇਰੀਆਂ ਵੀ ਲੰਘ ਆਈ, ਲਿੰਗਣੋਂ ਰਹਿ ਗਿਆ ਬਰੋਟਾ ਮੁੰਡਿਆ ਵੇ, ਮੇਰੀ ਚੁੰਨੀ ਨੂੰ ਲਵਾ ਦੇ।
ਗੋਟਾ ਮੁੰਡਿਆ ਮੇਰੀ ਚੁੰਨੀ ਨੂੰ ਲਵਾ ਦੇ, ਗੋਟਾ ਮੁੰਡਿਆ ਮੇਰੀ ਚੁੰਨੀ ਨੂੰ ਲਵਾ ਦੇ, ਗੋਟਾ।
ਦੁੱਧ ਬਣ ਜਾਨੀਆਂ
ਕਿਸੇ ਨੇ ਮਾਰੀ ਨੀ ਗਿੱਧੇ ਵਿੱਚ ਭੈਣ ਲੁੱਡੀਆਂ।
ਮਾਏ ਨੀ ਮਾਏ ਮੈਨੂੰ ਘੱਗਰਾ ਸਮਿਆ ਦੇ, ਮਾਏ ਨੀ ਮਾਏ ਮੈਨੂੰ ਘੱਗਰਾ ਸਮਿਆ ਦੇ, ਉੱਤੇ ਪਵਾ ਦੇ ਮੋਰਨੀਆਂ, ਮੈਂ ਸੱਸ ਮਕਲਾਵੇ ਤੋਰਨੀਆਂ ਨੀ, ਮੈਂ ਸੱਸ ਮਕਲਾਵੇ ਤੋਰਨੀਆਂ ਨੀ, ਮੈਂ ਸੱਸ ਮਕਲਾਵੇ ਤੋਰਨੀਆਂ।
ਚਾਅ ਨੀ ਮੈਂ ਰੀਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ ਨੀ ਮੈਂ ਰੀਨੀਆਂ।
ਇੱਧਰ ਕਣਕਾਂ, ਇੱਧਰ ਕਣਕਾਂ, ਵਿੱਚ ਕਣਕਾਂ ਦੇ ਰਾਹੀ, ਰਾਹੀ ਰੂਹੀ ਵੇਚ ਕੇ ਮੈਂ ਭੋਲੇ ਇੱਧਰ ਕਣਕਾਂ, ਇੱਧਰ ਕਣਕਾਂ, ਵਿੱਚ ਕਣਕਾਂ ਦੇ ਰਾਹੀ, ਰਾਹੀ ਰੂਹੀ ਵੇਚ ਕੇ ਮੈਂ ਭੋਲੇਨਾਥ ਚਰਾਹੀ। ਭੋਲੇਨਾਥ ਦਾ ਚੁੰਡਾ ਚੁੰਡਾ ਮੇਰੀ ਕੰਮ ਨਾ ਆਈ, ਪਾਸੇ ਹਟ ਜਾ ਜ਼ਾਲਮਾ।
ਮਾਂ ਸਾਡੀ ਰੇਲ ਗੱਡੀ ਆਈ, ਪਾਸੇ ਹਟ ਜਾ ਜ਼ਾਲਮਾ ਸਾਡੀ ਰੇ। ਸਾਉਣ ਦਾ ਮਹੀਨਾ ਮੁੰਡਾ ਫਿਰੇ ਗੱਡੀ ਜੋੜ ਜੋੜ ਕੇ ਲੈ ਜਾਣ ਨੂੰ ਮੁੰਡਾ ਨਾ।
ਅਣੇਰੀਆਂ ਅਣੇਰੀਆਂ ਵੇ ਕਾਲੀ ਪੱਗ ਨਾ ਬੰਨੀ ਵੇ, ਤੈਨੂੰ ਨਾਜ਼ਰਾਂ ਲੱਗਣਗੀਆਂ ਮੇਰੀ, ਕਾਲੀ ਪੱਗ ਨਾ
ਨੇ ਵੇ ਤੈਨੂੰ ਨਾਜ਼ਰਾਂ ਲੱਗਣਗੀਆਂ ਮੇਰੀਆਂ।
ਗੰਡੇਰੀਆਂ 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 ਨੀ ਕਾਲੀ ਪੱਗ ਬੰਨ ਲੈਣ
ਦੇ, ਸਾਡੇ ਖੇਤ ਵਿੱਚ ਮਿਰਚਾਂ ਬਥੇਰੀਆਂ, ਕਾਲੀ ਪੱਗ ਬੰਨ ਲੈਣ ਦੇ, ਖੇਤ ਵਿੱਚ ਮਿਰਚਾਂ ਬਥੇਰੀਆਂ।
ਅਣੇਰੀਆਂ ਅਣੇਰੀਆਂ ਵੇ ਮਾਪੇ ਡੁੱਲੇ ਗਏ ਹਾਣੀਆਂ ਮੇਰੇ ਵੇ, ਕਾਲੀ ਪੱਗ ਵੇਖ ਕੇ ਮਾਪੇ ਡੁੱਲੇ ਗਏ ਹਾਣੀਆਂ।
ਬੋਲਦੀਆਂ ਤਾਂ ਹੈ ਨਹੀਂ ਗੀਆਂ, ਨਾ gidha ਪਾਉਂਦੀਆਂ ਨੇਗੀਆਂ, ਕਹਿੰਦੀਆਂ gidha ਪਾਉਣਾ ਹੈ। ਦੱਸ। ਮਲਾਈ ਬਣ ਜਾਨੀਆਂ, ਦੁੱਧ ਬਣ ਜਾਨੀਆਂ, ਮਲਾਈ ਬਣ ਜਾਨੀਆਂ।
ਵਿੱਚ ਪਾ ਲੈ ਵੇ ਰੁਮਾਲ
ਬਣ ਜਾਨੀਆਂ, ਜੇਬ ਵਿੱਚ ਪਾ ਲੈ ਵੇ ਰੁਮਾਲ ਬਣ ਜਾਨੀਆਂ।
ਦੁੱਧ ਬਣ ਜਾਨੀ ਆਂ, ਮਲਾਈ ਬਣ ਜਾਨੀ ਆਂ, ਬੋਤਲਾਂ ਚ ਪਾ ਲਾ ਵੇ
ਸ਼ਰਾਬ ਬਣ ਜਾਨੀਆਂ, ਪਾ ਲੈ ਵੇ ਸ਼ਰਾਬ ਬਣ ਦੁੱਧ ਬਣ ਜਾਨੀਆਂ, ਮਲਾਈ ਬਣ ਜਾਨੀਆਂ, ਜੇਬ ਵਿੱਚ ਪਾ ਲੈ ਵੇ ਰੁਮਾਲ ਬਣ ਜਾਨੀਆਂ, ਜੇਬ ਵਿੱਚ ਪਾ ਲੈ ਵੇ ਰੁਮਾਲ ਬਣ ਜਾਨੀਆਂ।
ਬੋਤਲਾਂ ਚ ਜਾਨੀ ਆਂ। ਕੁੜਤੇ ਨੂੰ ਲਾ ਲਾ ਵੇ ਜੰਜੀਰੀ
ਜੰਜੀਰੀ ਬਣ ਜਾਨੀਆਂ, ਕੁੜਤੇ ਨੂੰ ਲਾ ਲੈ ਵੇ ਜੰਜੀਰੀ ਬਣ ਜਾਨੀਆਂ। ਹੋਰ ਨੱਚਦੀਆਂ ਨਹੀਂ ਨਾ, gidha ਵੀ ਨਹੀਂ ਪਾਉਂਦੀਆਂ ਹੈਗੀਆਂ।
ਯਾਰ ਜੇ 2 ਮਿੰਟ ਬੋਲੀਆਂ ਪਾਉਣੀਆਂ ਨੇ ਤਾਂ gidha ਪਾ ਲਓ ਦੱਬ ਕੇ।
ਹਾਂ।
ਵੱਡੀ ਵੱਡੀਆਂ ਬੋਲੀਆਂ।
ਊਠਾਂ ਵਾਲਿਓ ਵੇ ਊਠ ਲੱਦੇ ਨੇ ਜਲੰਧਰ ਨੂੰ, ਊਠਾਂ ਵਾਲਿਓ ਵੇ ਊਠ ਲੱਦੇ ਨੇ ਜਲੰਧਰ ਨੂੰ। ਨਿੱਤ ਦਾਰੂ ਪੀਂਦਾ ਮੱਤ ਦਿਓ ਨੀ ਕੰਜਰ ਨੂੰ, ਨਿੱਤ ਦਾਰੂ ਪੀਂਦਾ ਮੱਤ ਦਿਓ ਨੀ ਕੰਜਰ ਨੂੰ, ਨਿੱਤ ਦਾਰੂ ਪੀਂਦਾ ਮੱਤ ਦਿਓ ਨੀ ਕੰਜਰ। ਊਠਾਂ ਵਾਲਿਓ ਵੇ ਊਠ ਲੱਥੇ ਨੇ ਕਲਕੱਤੇ ਨੂੰ, ਜੱਟ ਬੇਈਮਾਨ ਦੁੱਧ ਛੱਡੇ ਨਾ ਕੱਟੇ ਨੂੰ, ਜੱਟ ਬੇਈਮਾਨ ਦੁੱਧ ਛੱਡੇ ਨਾ ਕੱਟੇ ਨੂੰ। ਕਿਸੇ ਦੀ ਨਾ ਖਾਈਏ, ਖਾਈਏ ਆਪਣੇ ਹਿੱਸੇ ਦੀ, ਕਿਸੇ ਦੀ ਨਾ ਖਾਈਏ, ਖਾਈਏ ਆਪਣੇ ਹਿੱਸੇ ਦੀ, ਸੱਸ ਨਾ ਵਿਗੋਈਏ ਹੋ ਵੀ।
ਵਧੀਆ ਲੱਗਿਆ? ਸਾਰੇ ਹੱਥ ਖੜੇ ਕਰੋ। ਠੀਕ ਹੈ, ਖਾਣਾ ਪੀਣਾ ਸਾਰਾ ਵਧੀਆ ਲੱਗਿਆ। ਅੱਗੇ ਤੋਂ ਆਪਾਂ ਇੱਕ ਹੀ ਪ੍ਰੋਗਰਾਮ ਕਰਾਉਣਾ ਹੈ, ਆਪਣਾ ਸੱਭਿਆਚਾਰ ਆਪਾਂ ਭੁੱਲਣਾ ਨਹੀਂ ਆਪਣੇ ਸੱਭਿਆਚਾਰ ਨੂੰ। ਐਦੋਂ ਵੀ ਵਧੀਆ ਕਰਾਵਾਂਗੇ ਅਗਲੀ ਵਾਰ। ਆਪਣੇ ਸਰਪੰਚ ਸਾਹਿਬ ਦਾ ਧੰਨਵਾਦ ਕਰੋ, ਠੀਕ ਹੈ? ਓਕੇ।
ਵਿੱਚ ਅੱਜ ਤੀਆਂ ਲਗਾਈਆਂ ਗਈਆਂ ਹਨ ਤੇ ਇਹ ਤੀਆਂ ਵਿੱਚ ਮੇਰੀਆਂ ਸਾਰੀਆਂ ਮਾਵਾਂ ਤੇ ਸਾਰੀਆਂ ਭੈਣਾਂ ਨੇ ਬਹੁਤ ਹੀ ਇੰਜੋਏ ਕੀਤਾ ਤੇ ਅਸੀਂ ਸਾਰੀਆਂ ਧੀਆਂ ਭੈਣਾਂ ਅਸੀਂ ਆਪਣੇ ਗ੍ਰਾਮ ਪੰਚਾਇਤ ਅਤੇ ਸਾਡੇ ਸਰਪੰਚ ਹਰਦੀਪ ਕੌਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। Thank you.
ਤਾੜੀਆਂ ਮਾਰ ਦਿਓ ਜ਼ੋਰ ਦੀ। ਹਾਂਜੀ, ਜਿਹੜੀਆਂ ਪਿੰਡ ਦੀਆਂ ਕੁੜੀਆਂ ਆਪਣੇ ਸਹੁਰਿਆਂ ਤੋਂ ਆਈਆਂ ਨੇ ਉਹਨਾਂ ਦਾ ਵੀ ਧੰਨਵਾਦ, ਜਿਹੜਾ ਆਪਦਾ ਧੰਨਵਾਦ, ਸੌਰੀ, ਆਪਦੇ ਕੰਮਕਾਰ ਛੱਡ ਕੇ ਆਈਆਂ ਨੇ, ਠੀਕ ਹੈ, ਧੰਨਵਾਦ ਉਹਨਾਂ ਦਾ ਸਾਰੀਆਂ ਦਾ।
ਪਹਿਲਾਂ ਤਾਂ ਸਾਰੀਆਂ ਭੈਣਾਂ ਨੂੰ, ਸਾਰੀਆਂ ਵੱਡੀਆਂ ਤੇ ਛੋਟੀਆਂ ਨੂੰ ਸਤਿ ਸ੍ਰੀ ਅਕਾਲ। ਦੂਜੀ ਗੱਲ ਆ, ਮੈਂ ਧੰਨਵਾਦ ਕਰਦੀ ਹਾਂ ਜਿਹੜੀਆਂ ਭੈਣਾਂ ਨੇ ਇੰਨਾ ਮੇਰਾ ਸਾਥ ਦਿੱਤਾ, ਪਿੰਡ ਨੇ ਸਾਰੇ ਨੇ ਸਾਥ ਦਿੱਤਾ ਗਾ, ਇਹਨਾਂ ਦਾ ਧੰਨਵਾਦ ਕਰਦੀ ਹਾਂ ਤੇ ਸਹੁਰਿਆਂ ਤੋਂ ਆਈਆਂ ਕੁੜੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਗਾਹਾਂ ਨੂੰ ਵੀ ਇਸੇ ਤਰ੍ਹਾਂ ਹੀ ਆਪਾਂ ਉਪਰਾਲੇ ਕਰਿਆ ਕਰਾਂਗੇ, ਵਧੀਆ ਤੋਂ ਵਧੀਆ ਆਪਾਂ ਤੀਆਂ ਮਨਾਉਣ ਦਾ ਉਪਰਾਲਾ ਕਰਾਂਗੇ ਗਾਹਾਂ ਨੂੰ ਵੀ, ਕਿਉਂਕਿ ਐਤਕੀ ਮੈਂ ਪਹਿਲੀ ਵਾਰ ਬਣਾਈਆਂ ਨੇ, ਮੈਨੂੰ ਨਹੀਂ ਪਤਾ ਸੀਗਾ। ਥੋੜੀ ਮੋਟੀ ਜੇ ਕੋਈ ਕਸਰ ਰਹਿ ਗਈ ਤਾਂ ਆਪਾਂ ਗਾਹਾਂ ਨੂੰ ਕੱਢ ਲਾਂਗੇ, ਪਰ ਤੁਸੀਂ ਸਾਥ ਦਿਓ ਸਾਰੀਆਂ ਮੇਰਾ, ਸਾਰੀਆਂ ਦਾ ਧੰਨਵਾਦ ਕਰਦੀ ਹਾਂ।
ਪਾਓ ਬੋਲੀਆਂ।
ਇਕੱਠੀਆਂ ਕਰੇ ਪਾਦੋ ਚੰਦਰੀ ਪਿਸੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ ਪਾਦੋ ਚੰਦ ਪਿਸੋੜੇ ਪਾਵੇ।
gidha ਦੱਬ ਕੇ ਪਾਓ, ਜਿਹੜਾ ਪਤਾ ਲੱਗੇ ਵੀ gidha ਪੈਂਦਾ ਹੈ, ਫੇਰ ਸੋਹਣਾ ਲੱਗਦਾ ਹੈਗਾ। ਬੋਲੀ ਵੀ ਦੱਬ ਕੇ ਬੋਲਿਆ ਕਰੋ। ਸਾਲ ਬਾਅਦ ਆਉਣਾ ਦੁਬਾਰੇ, ਜੇ ਅੱਜ ਇੱਕ ਵਾਰ ਜ਼ੋਰ ਲੱਗ ਜੂ ਫਿਰ ਕੀ ਹੋ ਜੂ? ਆਹੋ। ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਛੂੰ ਛਾਂ ਕਰਕੇ ਉਡਾ ਦਿੰਨੀ ਆ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੀ ਆ, ਗਿੱਧੇ ਵਿੱਚ ਨੱਚਣਾ ਸਿਖਾ ਦਿੰਨੀ ਆ।
ਮਾਵਾਂ ਧੀਆਂ ਨੱਚੀਏ ਆ ਨੀ ਸਨੱਖੀਏ।
ਖੁੱਲਾ ਕਰ ਲੋ, ਖੁੱਲਾ ਖੁੱਲਾ ਕਰ ਲੋ, ਸੋਹਣੀ ਵੀਡੀਓ ਬਣੂਗੀ ਫਿਰ ਆਪਣੀ ਸਾਰੀਆਂ ਦੀ। ਨੱਚਦੇ ਆ ਇੱਕ ਮਿੰਟ। ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਟੋਕਰੀ ਲੈ ਦੇ ਕੰਨ ਚਾਂਦੀ, ਵੇ ਮੈਂ ਧੀ ਵੱਡੀਆਂ ਸਰਪੰਚਾਂ ਦੀ, ਵੇ ਮੈਂ ਧੀ ਵੱਡੀਆਂ ਸਰਪੰਚਾਂ ਦੀ।
ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਟੋਕਰੀ ਲੈ ਦੇ ਤਾਰਾਂ ਦੀ,
ਵੇ ਮੈਂ ਧੀ ਵੱਡੀਆਂ ਸਰਦਾਰਾਂ ਧੀ ਵੱਡੀਆਂ ਸਰਦਾਰਾਂ ਦੀ, ਜੇ ਮੈਂ ਧੀ ਵੱਡੀਆਂ ਸਰਦਾਰਾਂ ਬਣ ਜਾਵਾਂ ਨੀ ਤੇਰੇ ਨਾਲ ਜੇ ਲੱਗ ਜਾ, ਪੀਕ ਨਾ ਪਾਵਾਂ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ ਨੇਕੀ ਦਾ, ਭਰ ਕੇ ਜਹਾਜ਼
ਦੀ, ਵੇ ਮੈਂ ਤੇਰੀ ਚਲਾਵਾਂ ਤੇਰੀ ਨੇਕੀ ਦਾ,
ਨਾ ਖਾਵਾਂ ਨੀ ਤੇਰੀ ਨੇਕੀ ਦੀ।
ਦਾ ਪਹਾੜਾ ਨੀ ਆ ਫੜ ਪੇਕਿਆਂ ਦਾ, ਚੱਕਿਆ ਕਰੋ।
ਜਾਣ ਦਾ ਪਾੜਾ ਨੀ ਆ ਫੜ ਪੇਕਿਆਂ ਦਾ, ਆਉਣ ਜਾਣ ਦਾ ਪਾੜਾ ਨੀ ਆ ਫੜ ਪੇਕਿਆਂ ਦਾ, ਆਉਣ ਜਾਣ ਦਾ ਪਾੜਾ ਨੀ ਆ ਫੜ।
ਦਾਲ ਉਬਲ ਕੇ ਚੁੱਲ੍ਹੇ 'ਚ ਪੈ ਗਈ, ਰੋਟੀ ਕਾਸ ਨਾਲ ਖਾਈਏ ਜੇ ਸੱਸ ਮਾਂ ਵਾਂਝੇ, ਪੇਕੇ
ਕਾਸ ਨੂੰ ਜਾਈਏ ਜੇ ਸੱਸ ਮਾਂ ਵਾਂਝੇ, ਨੂੰ ਜਾਈਏ ਜੇ ਸੱਸ ਮਾਂ ਵਾਂਝੇ, ਪੇਕੇ ਜਾਸ।
ਪੇਕੇ ਕਾਸ
ਤੇਰੀ ਮਾਂ ਮੇਰੇ ਨਾਲ ਲੜਦੀ, ਮੈਂ ਵੀ ਕੰਮ ਬਥੇਰਾ ਕਰਦੀ। ਤੇਰੀ ਮਾਂ ਮੇਰੇ ਨਾਲ ਲੜਦੀ, ਮੈਂ ਵੀ ਕੰਮ ਬਥੇਰਾ ਕਰਦੀ। ਤੈਨੂੰ ਦੱਸੂਗੀ ਕੱਲੇ ਨੂੰ।
ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀਆ
ਤੇਰੇ ਨਾਲ ਬੰਬੇ। ਇੱਕ ਖੰਡ ਦੀ ਪੂੜੀ, ਇੱਕ ਚਾਹ ਦੀ ਪੂੜੀ, ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ, ਆਪਾਂ
ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ, ਆਪਾਂ ਦੋਵੇਂ।
ਨੀ ਮੈਂ ਸਾਬਣ ਦੀ ਟਿੱਕੀ, ਨੀ ਮੈਂ ਹਾਰੇ ਦੀ ਮਿੱਟੀ, ਕਾਲੇ ਰੀਠੜੇ ਨੂੰ ਵਿਆਹੀ।
ਨਾ ਧੋ ਕੇ
ਨੀ ਮੈਂ ਸਾਬਣ ਦੀ ਟਿੱਕੀ, ਕਾਲੇ ਰੀਠੜੇ ਨੂੰ ਵਿਆਹੀ। ਨੀ ਮੈਂ ਸਾਬਣ ਦੀ ਟਿੱਕੀ, ਕਾਲੇ ਰੀਠੜੇ ਨੂੰ ਵਿਆਹੀ। ਸਾਬਣ ਦੀ ਟਿੱਕੀ। ਬੋਲਿਆ।
ਹਰੀ ਬੈਂਗਣੀ ਇੱਕ ਚਿੱਟੀ ਬੈਂਗਣੀ, ਸੋਡਾ ਮਾਂ ਪੁੱਤਾਂ
ਪੁੱਤਾਂ ਦਾ ਏਕਾ ਬੇ ਮੈਂ ਕੱਲੀ ਦੈਂਗੜੀ, ਮਾਂ ਪੁੱਤਾਂ ਦਾ ਏਕਾ ਬੇ ਮੈਂ ਕੱਲੀ ਦੈਂਗੜੀ।
ਮੈਨੂੰ ਦੇ ਦਲੇਰੀ ਵੇ, ਮੈਂ ਤਾਂ ਕਲੀ ਬਥੇਰੀ ਵੇ। ਮੈਨੂੰ ਦੇ ਦਲੇਰੀ ਵੇ, ਮੈਂ ਤਾਂ ਕਲੀ ਬਥੇਰੀ ਵੇ। ਮੈਨੂੰ ਦੇ ਦਲੇਰੀ ਵੇ, ਮੈਂ ਤਾਂ ਕਲੀ ਬਥੇਰੀ ਵੇ।
ਫਿਰ ਲੈ ਲਈ।
ਕੋਈ ਇੱਕ ਲੱਡੂਆ, ਕੋਈ ਦੋ ਲੱਡੂਆ, ਕੋਈ ਲੱਡੂਆਂ ਦੀ ਝੋਲੀ ਭਰ ਗਿਆ। ਕੋਈ ਇੱਕ ਲੱਡੂਆ, ਕੋਈ ਦੋ ਲੱਡੂਆ, ਕੋਈ ਲੱਡੂਆਂ ਦੀ ਝੋਲੀ ਭਰ ਗਿਆ।
ਹੋਰ ਆ ਜੋ।
ਮੈਂ ਨਾ ਅੰਗਰੇਜ਼ੀ ਜਾਣਦੀ, ਮੁੰਡਾ ਹੈਲੋ ਹੈਲੋ ਕਰ ਗਿਆ। ਮੈਂ ਨਾ ਅੰਗਰੇਜ਼ੀ ਜਾਣਦੀ, ਮੁੰਡਾ ਹੈਲੋ ਹੈਲੋ ਕਰ ਗਿਆ।
ਨਾ ਧੋ ਕੇ ਨੀ ਮੈਂ ਦਰਜੀ ਦੇ ਚੱਲੀ ਆਂ, ਨਾ ਧੋ ਕੇ ਨੀ ਮੈਂ ਦਰਜੀ ਦੇ ਚੱਲੀ ਆਂ।
ਗੱਲਾਂ ਨਹੀਂ ਕਰਦੀਆਂ।
ਦਰਜੀ ਦੀ ਡਿੱਗ ਗਈ ਇੱਟ ਵੇ ਦਰਜੀਆ, ਇੱਥੋਂ ਕੁੜਤੀ ਫਿੱਟ ਵੇ ਦਰਜੀਆ, ਇੱਥੋਂ ਕੁੜਤੀ ਫਿੱਟ ਵੇ ਦਰਜੀਆ।
ਕੁੜਤੀ ਫਿੱਟ ਵੇ ਦਰਜੀਆ, ਐਥੋਂ ਕੁੜਤੀ ਫਿੱਟ ਵੇ ਦਰਜੀਆ।
ਕਿਕਰਾਂ ਵੀ ਲੰਘ ਆਈ, ਬੇਰੀਆਂ ਵੀ ਲੰਘ ਆਈ, ਲਿੰਗਣੋਂ ਰਹਿ ਗਿਆ ਬਰੋਟਾ ਮੁੰਡਿਆ ਵੇ, ਮੇਰੀ ਚੁੰਨੀ ਨੂੰ ਲਵਾ ਦੇ।
ਗੋਟਾ ਮੁੰਡਿਆ, ਮੇਰੀ ਚੁੰਨੀ ਨੂੰ ਲਵਾ ਦੇ। ਗੋਟਾ ਮੁੰਡਿਆ, ਮੇਰੀ ਚੁੰਨੀ ਨੂੰ ਲਵਾ ਦੇ। ਗੋਟਾ।
ਮਾਏ ਨੀ ਮਾਏ ਮੈਨੂੰ ਘੱਗਰਾ ਸਮਿਆ ਦੇ, ਮਾਏ ਨੀ ਮਾਏ ਮੈਨੂੰ ਘੱਗਰਾ ਸਮਿਆ ਦੇ, ਉੱਤੇ ਪਵਾ ਦੇ ਮੋਰਨੀਆਂ, ਮੈਂ ਸੱਸ ਮਕਲਾਵੇ ਤੋਰਨੀਆਂ ਨੀ, ਮੈਂ ਸੱਸ ਮਕਲਾਵੇ ਤੋਰਨੀਆਂ ਨੀ, ਮੈਂ ਸੱਸ ਮਕਲਾਵੇ ਤੋਰਨੀਆਂ।
ਕਲਾਵੇ ਤੋਰਨੀਆਂ ਨੀ, ਸੱਸ ਮਕਲਾਵੇ ਤੋਰਨੀ।
ਇੱਧਰ ਕਣਕਾਂ, ਇੱਧਰ ਕਣਕਾਂ ਵਿੱਚ ਕਣਕਾਂ ਦੇ ਰਾਹੀ, ਰਾਹੀ ਰੂਹੀ ਵੇਚ ਕੇ ਮੈਂ ਭੋਲੇਨਾਥ ਚਰਾਹੀ। ਭੋਲੇਨਾਥ ਦਾ ਟੁੰਡਾ ਟੁੰਡਾ ਮੇਰੀ ਕੰਮ ਨਾ ਆਈ, ਪਾਸੇ ਹਟ ਜਾ ਜ਼ਾਲਮਾ ਮੇਰੀ ਰੇਲ।
ਮਾਂ ਸਾਡੀ ਰੇਲ ਗੱਡੀ ਆਈ, ਪਾਸੇ ਹਟ ਜਾ ਜ਼ਾਲਮਾ ਸਾਡੀ ਰੇ।
ਗੰਡੇਰੀਆਂ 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 ਨੀ ਕਾਲੀ ਪੱਗ ਬੰਨ ਲੈਣ ਦੇ ਸਾਡੇ ਬਾਗ
ਬੰਨ ਲੈਣ ਦੇ, ਸਾਡੇ ਖੇਤ ਵਿੱਚ ਮਿਰਚਾਂ ਬਥੇਰੀਆਂ, ਕਾਲੀ ਪੱਗ ਬੰਨ ਲੈਣ ਦੇ, ਖੇਤ ਵਿੱਚ ਮਿਰਚਾਂ ਬਥੇਰੀਆਂ।
ਸਾਡੇ।
ਅਣੇਰੀਆਂ ਅਣੇਰੀਆਂ ਵੇ ਮਾਪੇ ਡੁੱਲ ਗਏ ਹਾਣੀਆਂ ਮੇਰੇ ਵੇ, ਕਾਲੀ ਪੱਗ ਵੇਖ ਕੇ ਮਾਪੇ ਡੁੱਲ ਗਏ ਹਾਣੀਆਂ।
ਦੁੱਧ ਬਣ ਜਾਨੀ ਆਂ, ਮਲਾਈ ਬਣ ਜਾਨੀ ਆਂ,
ਜੇਬ ਵਿੱਚ ਪਾ ਲੈ ਵੇ ਰੁਮਾਲ।
ਬਣ ਜਾਨੀ ਆਂ, ਜੇਬ ਵਿੱਚ ਪਾ ਲੈ ਬੇਜਮਾਲ ਬਣ ਜਾਨੀ ਆਂ।
ਦੁੱਧ ਬਣ ਜਾਨੀ ਆਂ, ਮਲਾਈ ਬਣ ਜਾਨੀ ਆਂ, ਬੋਤਲਾਂ ਚ ਪਾ ਲਵੇ ਸ਼ਰਾਬ ਬਣ, ਬੋਤਲਾਂ ਚ ਪਾ ਲਵੇ ਸ਼ਰਾਬ ਜਾਨੀ ਆਂ, ਬੋਤਲ
ਸ਼ਰਾਬ ਬਣ ਜਾਨੀ ਆਂ, ਪਾ ਲੈ ਬੇ ਸ਼ਰਾਬ ਬਣ, ਦੁੱਧ ਬਣ ਜਾਨੀ ਆਂ, ਮਲਾਈ ਬਣ ਜਾਨੀ ਆਂ, ਜੇਬ ਵਿੱਚ ਪਾ ਲੈ ਬੇ ਰੁਮਾਲ ਬਣ ਜਾਨੀ ਆਂ, ਜੇਬ ਵਿੱਚ ਪਾ ਲੈ ਬੇ ਰੁਮਾਲ ਬਣ ਜਾਨੀ ਆਂ।
ਪਾ ਲਵੇ ਰਮਾਲ ਬਣ।
ਕੁੜਤੇ ਨੂੰ ਲਾ ਲਾ ਵੇ ਜੰਜੀਰੀ
ਜੀਰੀ ਬਣ ਜਾਨੀ ਆਂ, ਕੁੜਤੇ ਨੂੰ ਲਾ ਲਾ ਵੇ ਜੰਜੀਰੀ ਬਣ ਜਾਨੀ ਆਂ।
ਊਠਾਂ ਵਾਲਿਓ ਵੇ ਊਠ ਲੱਦੇ ਨੇ ਜਲੰਧਰ ਨੂੰ, ਊਠਾਂ ਵਾਲਿਓ ਵੇ ਊਠ ਲੱਦੇ ਨੇ ਜਲੰਧਰ ਨੂੰ। ਨਿੱਤ ਦਾਰੂ ਪੀਂਦਾ ਮੱਤ ਦਿਓ ਨੀ ਕੰਜਰ ਨੂੰ, ਨਿੱਤ ਦਾਰੂ ਪੀਂਦਾ ਮੱਤ ਦਿਓ ਨੀ ਕੰਜਰ ਨੂੰ, ਨਿੱਤ ਦਾਰੂ ਪੀਂਦਾ ਮੱਤ ਦਿਓ ਨੀ ਕੰਜਰ। ਊਠਾਂ ਵਾਲਿਓ ਵੇ ਊਠ ਲੱਥੇ ਨੇ ਕਲਕੱਤੇ ਨੂੰ, ਜੱਟ ਬੇਈਮਾਨ ਦੁੱਧ ਛੱਡੇ ਨਾ ਕੱਟੇ ਨੂੰ, ਜੱਟ ਬੇਈਮਾਨ ਦੁੱਧ ਛੱਡੇ ਨਾ ਕੱਟੇ ਨੂੰ। ਕਿਸੇ ਦੀ ਨਾ ਖਾਈਏ, ਖਾਈਏ ਆਪਣੇ ਹਿੱਸੇ ਦੀ, ਕਿਸੇ ਦੀ ਨਾ ਖਾਈਏ, ਖਾਈਏ ਆਪਣੇ ਹਿੱਸੇ।